Punjab ਦਸਤਾਵੇਜ਼ ਦੇ ਦਰਸ਼ਕਾਂ ਲਈ ਮੈਂ ਰਜਿੰਦਰ ਸਿੰਘ ਤੱਗੜ ਲੈ ਕੇ ਹਾਜ਼ਰ ਹਾਂ ਏਜੰਡਾ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਅਰਜ਼ ਹੈ। ਇਹ ਖਬਰ ਸਰਕਾਰੀ ਵਕੀਲ ਸਾਹਿਬਾਨ ਬਾਰੇ ਹੋਏਗੀ। ਐਪੀਸੋਡ ਤਿੰਨ ਹਿੱਸਿਆਂ 'ਚ ਵੰਡਿਆ ਗਿਆ ਹੈ, part one, part two and part three। ਬਹੁਤ ਚਰਚਿਤ ਇਰੀਗੇਸ਼ਨ ਸਕੈਂਡਲ ਦੇ ਵਿੱਚ ਇੱਕ ਦਿਲਚਸਪ ਡਿਵੈਲਪਮੈਂਟ ਹੋਈ ਹੈ। ਇੱਕ ਮਾਰਚ ਦੋ ਹਜ਼ਾਰ ਚੌਵੀ ਨੂੰ ਸਰਕਾਰੀ ਵਕੀਲ H S Deol, senior deputy advocate general ਨੇ ਜਸਟਿਸ ਅਰੁਣ ਪਾਲੀ ਅਤੇ ਜਸਟਿਸ ਵਿਕਰਮ ਅਗਰਵਾਲ ਵਾਲੇ ਬੈਂਚ ਨੂੰ ਕਿਹਾ ਕਿ ਜੱਜ ਸਾਹਿਬ, ਮੇਰੀ ਫਾਈਲ ਮਿਸਪਲੇਸ ਹੋ ਗਈ ਹੈ, ਮਤਲਬ ਲੱਭ ਨਹੀਂ ਰਹੀ, ਮੈਨੂੰ ਤੁਸੀਂ ਕੁਝ ਸਮਾਂ ਦਿਓ ਤਾਂ ਕਿ ਮੈਂ ਫਾਈਲ ਰੀਕਨਸਟਰਕਟ ਕਰ ਲਵਾਂ ਤੇ ਫਿਰ ਉਦੋਂ ਬਾਅਦ ਕੋਰਟ ਨੂੰ ਅਸਿਸਟ ਕਰ ਸਕਾਂਗਾ। ਜੱਜ ਸਾਹਿਬਾਨ ਨੇ ਬੇਨਤੀ ਮੰਨਦੇ ਹੋਏ ਅਗਲੀ ਤਰੀਕ ਬਾਈ ਚਾਰ ਦੋ ਹਜ਼ਾਰ ਚੌਵੀ ਪਾ ਦਿੱਤੀ। ਪਬਲਿਕ ਇੰਟਰਸਟ ਲਿਟੀਗੇਸ਼ਨ ਪਾਉਣ ਵਾਲੇ ਹਰਮੀਤ ਸਿੰਘ ਨੇ ਪੰਜਾਬ ਦਸਤਾਵੇਜ਼ ਦਾ ਗੱਲਬਾਤ ਕਰਦੇ ਹੋਏ ਕਿਹਾ ਕਿ ਇਹ ਪਟੀਸ਼ਨ ਮੈਂ ਦੋ ਹਜ਼ਾਰ ਵੀਹ ਚ ਪਾਈ ਸੀ ਤੇ ਹੁਣ ਤੱਕ ਪੰਜਾਬ ਸਰਕਾਰ ਇਸ ਸਕੈਂਡਲ ਦੇ ਵਿੱਚ ਅਗਲੀ ਕਾਰਵਾਈ ਨਹੀਂ ਕਰ ਸਕੀ। ਅਦਾਲਤ ਅੱਗੇ ਕਈ ਵਾਰ ਪੰਜਾਬ ਸਰਕਾਰ ਨੇ ਵਿਸ਼ਵਾਸ ਦਿਵਾਇਆ, ਅਸ਼ੋਰੈਂਸਸ ਦਿੱਤੀਆਂ ਕਿ ਅਸੀਂ ਕਾਰਵਾਈ ਕਰ ਰਹੇ ਹਾਂ ਤੇ ਤੁਸੀਂ ਕੇਸ ਸੀਬੀਆਈ ਨੂੰ ਨਾ ਦਿਓ। ਮੁੱਖ ਮੰਤਰੀ ਭਗਵੰਤ ਮਾਨ ਨੇ ਸਤਾਰਾਂ ਏ ਧਾਰਾ ਦੇ ਤਹਿਤ ਪ੍ਰਵਾਨਗੀ ਦਿੰਦੇ ਹੋਏ ਜਾਂਚ ਦੀ ਜਿਹੜੀ ਸ਼ੁਰੂਆਤ ਕਰਵਾਈ ਅਗੇਂਸਟ ਦੋ ਸਾਬਕਾ ਮੰਤਰੀ ਜਨਮੇਜਾ ਸਿੰਘ ਸੇਖੋਂ ਤੇ ਸ਼ਰਨਜੀਤ ਸਿੰਘ ਢਿੱਲੋਂ ਅਤੇ ਨਾਲ ਹੀ ਤਿੰਨ ਆਈਏਐਸ ਅਧਿਕਾਰੀ Sarvesh Kaushal, former chief secretary, K B S Sidhu, special chief secretary retired ਅਤੇ ਕਾਹਨ ਸਿੰਘ ਪੰਨੂ, ਪ੍ਰਿੰਸੀਪਲ ਸੈਕਟਰੀ ਰਿਟਾਇਰਡ। ਉਹਨਾਂ ਦੀ ਜਾਂਚ ਯਾਨੀ ਕਿ ਇਨਕੁਆਇਰੀ ਸ਼ੁਰੂ ਹੋ ਗਈ ਵਿਜੀਲੈਂਸ ਬਿਊਰੋ ਵੱਲੋਂ। ਪਰ ਹਰਮੀਤ ਸਿੰਘ ਕਹਿੰਦਾ ਬਈ ਜਾਂਚ ਤੋਂ ਬਾਅਦ ਖਬਰਾਂ ਤਾਂ ਛਪਵਾਈਆਂ ਗਈਆਂ ਕਿ ਅੱਜ ਉਹਨੂੰ ਬੁਲਾ ਲਿਆ, ਇਹਨੂੰ ਬੁਲਾ ਲਿਆ ਤੇ ਇੰਨੇ ਘੰਟੇ ਪੁੱਛਗਿੱਛ ਹੋਈ, ਪਰ ਹੁਣ ਤੱਕ ਇਹਨਾਂ ਦੇ ਵਿਰੁੱਧ ਚਲਾਨ ਅਦਾਲਤ ਦੇ ਵਿੱਚ ਨਹੀਂ ਦਿੱਤਾ ਗਿਆ। ਹਰਮੀਤ ਸਿੰਘ ਨੇ ਕਿਹਾ ਕਿ ਜੋ ਪਿਛਲੀਆਂ ਸਰਕਾਰਾਂ ਕਰਦੀਆਂ ਰਹੀਆਂ, ਉਹੋ ਜਿਹਾ ਕੁਛ ਹੀ ਮੌਜੂਦਾ ਸਰਕਾਰ ਕਰ ਰਹੀ ਹੈ ਅਤੇ ਹੁਣ ਫਾਈਲ ਗੁੰਮ ਹੋ ਗਈ। ਇਹ ਤੋਂ ਇਹ ਸਾਬਤ ਹੋ ਗਿਆ ਕਿ ਸਾਰਾ ਤੰਤਰ ਇਸ ਕੇਸ ਬਾਰੇ ਸੰਜੀਦਾ ਨਹੀਂ। ਹਰਮੀਤ ਸਿੰਘ ਨੇ ਮੰਗ ਕੀਤੀ ਕਿ ਫਾਈਲ ਰੀਕਨਸਟਰਕਟ ਕਰਨਾ ਹੀ ਕਾਫੀ ਨਹੀਂ, ਉਹ ਤਾਂ ਕਰਨੀ ਆ, ਪਰ ਇਹਦੀ ਜ਼ਿੰਮੇਵਾਰੀ ਫਿਕਸ ਕੀਤੀ ਜਾਏ ਕਿ ਇਹ ਫਾਈਲ ਖੁਰਦ ਬੁਰਦ ਹੋਈ ਕਿਵੇਂ।
ਤੇ ਫਿਰ ਉਹਦੇ ਲਈ ਜ਼ਿੰਮੇਵਾਰ ਬੰਦਾ ਜਿਹੜਾ ਵੀ ਹੋਵੇ, ਉਹਦੀ ਰਿਸਪੌਂਸਿਬਿਲਟੀ ਫਿਕਸ ਕੀਤੀ ਜਾਏ ਤੇ ਉਹਨੂੰ ਕਾਨੂੰਨ ਦੇ ਮੁਤਾਬਕ ਸਜ਼ਾ ਦਿੱਤੀ ਜਾਏ। ਹਰਮੀਤ ਸਿੰਘ ਨੇ ਦੱਸਿਆ ਕਿ ਇਸ ਕੇਸ ਦੇ ਚੱਲਦੇ ਜਦੋਂ ਪੰਜਾਬ ਸਰਕਾਰ ਨੇ ਅਦਾਲਤ ਦੇ ਅੱਗੇ ਅਸ਼ੋਰੈਂਸ ਦੇਣ ਤੋਂ ਬਾਅਦ ਕਈ ਵਾਰੀ ਕੰਮ ਪੂਰਾ ਨਹੀਂ ਕੀਤਾ, ਤਾਂ ਕਹਿੰਦੇ ਜੀ ਮੈਨੂੰ ਕੰਟੈਂਪਟ ਆਫ ਕੋਰਟ the case ਪਾਉਣਾ ਪਿਆ। ਉਹਨਾਂ ਕੇਸਾਂ ਦੇ ਵਿੱਚ ਵੀ ਵੀਹ ਤੋਂ ਜ਼ਿਆਦਾ ਇਹਨਾਂ ਨੇ ਤਰੀਕਾਂ ਲਈਆਂ, ਟਾਲੇ ਮਾਰਦੇ ਰਹੇ ਤੇ ਮੇਰਾ ਇਹਦੇ ਮਾਮਲੇ ਦੇ ਵਿੱਚ ਖਰਚਾ ਹੁੰਦਾ ਰਿਹਾ, ਵਕੀਲ ਸਾਹਿਬਾਨ ਨੂੰ ਫੀਸ ਦੇਣੀ ਪੈਂਦੀ ਹੈ, ਪਰ ਗੱਲ ਕਿਸੇ ਸਿਰੇ ਲੱਗੀ ਨਹੀਂ। ਪੰਜਾਬ ਦੇ ਖਜ਼ਾਨੇ 'ਚ ਹਜ਼ਾਰ ਕਰੋੜ ਤੋਂ ਉੱਤੇ ਦਾ ਨੁਕਸਾਨ ਪਹੁੰਚਾਉਣ ਵਾਲਾ ਇਹ ਇਰੀਗੇਸ਼ਨ ਸਕੈਮ ਦੋਸ਼ੀਆਂ ਤੱਕ ਨਹੀਂ ਪਹੁੰਚ ਸਕਿਆ, ਉਹਨਾਂ ਨੂੰ ਸਜ਼ਾ ਨਹੀਂ ਦਿਵਾ ਸਕਿਆ। ਤੇ ਫਿਰ ਹਰਮੀਤ ਸਿੰਘ ਕਹਿੰਦਾ ਕਿ ਮੈਂ ਤਾਂ ਸਾਰੀ ਆਸ ਛੱਡੀ ਬੈਠਾ, ਹੁਣ ਜੇ ਅਦਾਲਤ ਚਾਹੇ ਤਾਂ ਉਹ ਇਸ ਨੂੰ ਸੀਬੀਆਈ ਹਵਾਲੇ ਕਰ ਦੇਵੇ ਤਾਂ ਹੀ ਕੋਈ ਗੱਲ ਬਣ ਸਕਦੀ ਹੈ। ਇਹਦੇ ਵਿੱਚ ਦੱਸ ਦਈਏ ਕਿ ਜੇ ਚਲਾਨ ਪੇਸ਼ ਹੋਏਗਾ, ਉਹਦੇ ਵਿੱਚ ਪ੍ਰੋਸੀਕਿਊਸ਼ਨ ਸੈਂਕਸ਼ਨ ਕੇਂਦਰ ਸਰਕਾਰ ਤੋਂ ਰਿਗਾਰਡਿੰਗ ਆਈਏਐਸ ਅਫਸਰ ਲੈਣੀ ਪਏਗੀ। ਉਹ ਲੈਣੀ ਪੈਂਦੀ ਹੈ ਜੀ ਧਾਰਾ ਉੱਨੀ ਏ ਦੇ ਤਹਿਤ, ਤੇ ਜਿਹੜੀ ਇਨਕੁਆਇਰੀ ਜਾਂਚ ਵਗੈਰਾ ਹੋਈ ਹੈ, ਉਹ ਸਤਾਰਾਂ ਏ ਦੇ ਤਹਿਤ ਹੋਈ ਹੈ, ਜਿਹੜੀ ਕਿ ਸਟੇਟ ਗਵਰਨਮੈਂਟ ਨੇ ਦਿੱਤੀ। ਤੇ ਜਿਹੜੇ ਮੰਤਰੀ ਨੇ, ਉਹਨਾਂ ਦੇ ਵਿਰੁੱਧ ਪ੍ਰੋਸੀਕਿਊਸ਼ਨ ਸੈਂਕਸ਼ਨ ਮਿਲਣੀ ਹੈ ਗਵਰਨਰ ਸਾਹਿਬ ਤੋਂ। ਹੁਣ ਆਉਂਦੇ ਆ ਐਪੀਸੋਡ ਦੇ ਪਾਰਟ ਟੂ ਤੇ। ਇਹ ਐਪੀਸੋਡ ਦੇਖਿਆ ਜਾਏ ਸਾਡੇ ਪੁਰਾਣੇ ਐਪੀਸੋਡ ਨੰਬਰ ਚਾਰ ਸੌ ਛਪੰਜਾ ਦੇ ਸੰਦਰਭ ਦੇ ਵਿੱਚ, ਪੂਰੀ ਤੁਹਾਨੂੰ ਉਹ 'ਚ ਬੈਕਗ੍ਰਾਉਂਡ ਮਿਲ ਜਾਏਗੀ। ਪੰਜਾਬ ਦੀ ਸਰਕਾਰ ਹੁਣ ਬਹੁਤ ਹੀ ਮਿਹਨਤੀ ਹੋ ਗਈ ਹੈ ਔਰ ਲੋਕ ਐਵੇਂ ਕਹੀ ਜਾਂਦੇ ਆ ਕਿ ਸਰਕਾਰਾਂ ਕੰਮ ਨਹੀਂ ਕਰਦੀਆਂ, ਦਫ਼ਤਰਾਂ 'ਚ ਜੇ ਕੰਮ ਕਰਾਉਣਾ ਤਾਂ ਪਹੀਏ ਲਾਉਣੇ ਪੈਂਦੇ ਆ, ਸੇਵਾ ਕਰਨੀ ਪੈਂਦੀ ਹੈ। ਇਹੋ ਜਿਹੀ ਗੱਲ ਬਿਲਕੁਲ ਗਲਤ। ਇਹ ਤੁਸੀਂ ਗਲਤ ਧਾਰਨਾ ਬਿਲਕੁਲ ਨਾ ਬਣਾਓ, ਕਿਉਂਕਿ ਮੈਂ ਤੁਹਾਨੂੰ ਜਿਹੜੀਆਂ ਹੁਣ ਉਦਾਹਰਨਾਂ ਦੇਣ ਲੱਗਿਆ, ਉੱਥੋਂ ਸਪਸ਼ਟ ਹੋਏਗਾ ਕਿ ਪੰਜਾਬ ਸਰਕਾਰ, ਵਿਸ਼ੇਸ਼ ਕਰਕੇ ਗ੍ਰਹਿ ਵਿਭਾਗ, ਛੁੱਟੀ ਵਾਲੇ ਦਿਨ ਵੀ ਕੰਮ ਕਰਦਾ। ਮਾਰਚ ਅੱਠ ਨੂੰ ਸ਼ਿਵਰਾਤਰੀ ਸੀ ਤੇ ਫਿਰ ਉਦੋਂ ਅਗਲੇ ਦਿਨ ਸ਼ਨੀਵਾਰ ਨੌ ਤਰੀਕ ਦਾ, ਦਸ ਤਰੀਕ ਦਾ ਐਤਵਾਰ ਤੇ ਅੱਜ ਹੈਗੀ ਗਿਆਰਾਂ ਤਰੀਕ ਸੋਮਵਾਰ, ਪੰਜਾਬ ਸਰਕਾਰ ਖੁੱਲ੍ਹ ਗਈ। ਤੇ ਛੁੱਟੀਆਂ 'ਚ ਕੀ ਕਰਦਾ ਗ੍ਰਹਿ ਵਿਭਾਗ ਜੀ? ਤੁਸੀਂ ਐਵੇਂ ਕਹੀ ਜਾਂਦੇ ਹੋ ਕਿ ਦਫ਼ਤਰਾਂ 'ਚ ਕੰਮ ਨਹੀਂ ਹੁੰਦਾ। ਮਾਰਚ ਅੱਠ ਨੂੰ ਹੋਮ ਸੈਕਟਰੀ ਗੁਰਕਿਰਤ ਕਿਰਪਾਲ ਸਿੰਘ ਬੜੀ ਮਿਹਨਤ ਕਰਦੇ ਹੋਏ ਇੱਕ ਆਦੇਸ਼ ਜਾਰੀ ਕਰਦੇ ਆ। ਸਕਰੀਨ ਤੇ ਇਸ ਆਦੇਸ਼ ਨੂੰ ਤੁਸੀਂ ਦੇਖ ਸਕਦੇ ਹੋ। ਉਹ ਕਹਿੰਦੇ ਆ ਜੀ ਕਿ ਮਹਿਕਮੇ ਦੀ ਜਿਹੜੀ ਸੰਯੁਕਤ ਡਾਇਰੈਕਟਰ ਹੈ ਨਿਸ਼ਾ ਗਰਗ, ਪ੍ਰੋਸੀਕਿਊਸ਼ਨ ਐਂਡ ਲਿਟੀਗੇਸ਼ਨ ਮੁੱਖ ਦਫ਼ਤਰ ਦੇ ਵਿੱਚ ਤਾਇਨਾਤ ਹੈ, ਉਸ ਨੂੰ ਲਾਇਆ ਜਾਂਦਾ ਵਿਭਾਗ ਦੀ ਮੁੱਖ ਵਿਜੀਲੈਂਸ ਅਫਸਰ।
ਕਿਉਂਕਿ ਵਿਜੀਲੈਂਸ ਅਫਸਰ ਹਰ ਮਹਿਕਮੇ 'ਚ ਹੁੰਦਾ ਔਰ ਉਸ ਮਹਿਕਮੇ ਦਾ ਜਿਹੜਾ ਪ੍ਰਿੰਸੀਪਲ ਸਕੱਤਰ ਹੁੰਦਾ, ਉਹਨੇ ਉਹਦੀ ਨਿਯੁਕਤੀ ਕਰਨੀ ਹੁੰਦੀ ਆ। ਇਸ ਕੰਮ ਦੇ ਇਵਜ਼ ਦੇ ਵਿੱਚ ਨਾਲ ਲਿਖਦੇ ਆ ਜੀ ਕਿ ਨਿਸ਼ਾ ਗਰਗ ਨੂੰ ਕੋਈ ਵਿੱਤੀ ਫਾਇਦਾ ਨਹੀਂ ਹੋਏਗਾ, ਕੋਈ ਤਨਖਾਹ ਐਕਸਟਰਾ ਦਿੱਤੀ ਨਹੀਂ ਜਾਏਗੀ। ਹੁਣ ਇਸ ਦੀ ਜਿਹੜੀ ਨਿਯੁਕਤੀ ਕੀਤੀ ਗਈ ਨਿਸ਼ਾ ਗਰਗ ਦੀ ਛੁੱਟੀ ਵਾਲੇ ਦਿਨ, ਉਹਦੇ ਪਿੱਛੇ ਕਾਰਨ ਕੀ ਸੀ, ਉਹ ਤੁਹਾਨੂੰ ਇਸ ਖਬਰ ਦੇ ਅੰਤ 'ਚ ਚੱਲ ਕੇ ਆਪਾਂ ਦੱਸਾਂਗੇ। ਸਿਰਫ ਇਹੀ ਉਦਾਹਰਨ ਨਹੀਂ ਨਿਸ਼ਾ ਗਰਗ ਵਾਲੀ, ਗੁਰਕਿਰਤ ਕਿਰਪਾਲ ਜੀ ਮਿਹਨਤ ਕਰਦੇ ਹੋਏ ਇੱਕ ਆਦੇਸ਼ ਫੇਰ ਪਾਸ ਕਰਦੇ ਆ ਅੱਠ ਤਰੀਕ ਨੂੰ, ਪਾਸ ਸਾਈਨ ਹੁੰਦੇ ਆ ਸੱਤ ਨੂੰ, ਤੇ ਉਹਦੀ ਜਿਹੜੀ ਆ ਐਂਡੋਰਸਮੈਂਟ ਯਾਨੀ ਕਿ ਅੱਗੇ ਨੂੰ ਜਿਹੜਾ ਜਾਂਦਾ ਉਹ ਹੁੰਦਾ ਜੀ ਅੱਠ ਤਰੀਕ ਨੂੰ। ਅੱਠ ਤਰੀਕ ਨੂੰ ਵੀ ਛੁੱਟੀ ਹੁੰਦੀ ਹੈ, ਸ਼ਿਵਰਾਤਰੀ ਹੁੰਦੀ ਆ, ਤੇ ਇਸ ਆਦੇਸ਼ ਦੇ ਵਿੱਚ ਗੁਰਕਿਰਤ ਕਿਰਪਾਲ ਜੀ ਲਿਖਦੇ ਆ ਕਿ ਤੁਸੀਂ ਥੱਲੇ ਨਿਗਾਹ ਮਾਰ ਲਓ ਸਕਰੀਨ ਤੇ, ਬਹੁਤ ਹੀ ਬੜਾ ਹੀ ਜ਼ਰੂਰੀ ਕੰਮ ਸੀ ਆਦੇਸ਼ ਜਾਰੀ ਕਰਨਾ। ਉਹ 'ਚ ਜਾਰੀ ਹੁੰਦੀ ਹੈ ਸੀਨੀਅਰਿਟੀ ਲਿਸਟ। ਉਹ ਲਿਸਟ ਕਿਹਦੀ ਹੁੰਦੀ ਹੈ ਜੀ? ਏ ਡੀ ਏਸ ਦੀ, ਜਿਨ੍ਹਾਂ ਨੂੰ ਅੱਗੇ ਤਰੱਕੀ ਦੇ ਕੇ ਡੀ ਡੀ ਏ ਬਣਾਉਣਾ। ਅਸਿਸਟੈਂਟ ਡਿਸਟ੍ਰਿਕਟ ਅਟਾਰਨੀ ਬਣਦਾ ਏ ਡੀ ਏ ਤੋਂ, ਫਿਰ ਅੱਗੇ ਬਣਦਾ deputy D A, deputy district attorney. ਹੁਣ ਇਹਦੇ ਵਿੱਚ ਕਿਉਂਕਿ ਸਰਕਾਰ ਇੰਨੀ ਤਰਲੋ ਮੱਛੀ ਇਸ ਕਰਕੇ ਹੋ ਰਹੀ ਸੀ ਕਿ ਦੋ ਹਜ਼ਾਰ ਦਸ ਬੈਚ ਦੇ ਜਿਹੜੇ ਟੈਂਪਰੇਰੀ ਅਠਾਨਵੇਂ ਏ ਡੀ ਏਜ਼ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਵੇਲੇ ਭਰਤੀ ਕੀਤੇ ਗਏ ਸੀ ਔਰ ਜਿਨ੍ਹਾਂ ਨੂੰ ਆਦੇਸ਼ ਨਾਲ ਹਾਈ ਕੋਰਟ ਨੇ ਕੁਐਸ਼ ਕਰਤਾ ਸੀ, ਯਾਨੀ ਕਿ ਕੱਢਤਾ ਸੀ ਨੌਕਰੀ ਚੋਂ, ਉਹ ਹੁਣ ਵੈਂਟੀਲੇਟਰ ਤੇ ਨੇ, ਯਾਨੀ ਕਿ ਉਹਨਾਂ ਨੇ ਉਸ ਕੁਐਸ਼ਿੰਗ ਆਰਡਰ ਦੇ ਵਿਰੁੱਧ ਅਗਲੀ ਅਦਾਲਤ ਦੇ ਵਿੱਚ ਹਾਈ ਕੋਰਟ 'ਚ ਹੀ ਐਲ ਪੀ ਏ ਪਾਈ ਹੋਈ ਹੈ, ਅਪੀਲ ਪਾਈ ਹੋਈ ਹੈ ਦੋ ਜੱਜਾਂ ਵਾਲੇ ਬੈਂਚ ਦੇ ਮੂਹਰੇ, ਤੇ ਉਹਦਾ ਫੈਸਲਾ ਅਖੀਰਲਾ ਜਿਹੜਾ ਆਰਗੂਮੈਂਟ ਹੈ, ਫਾਈਨਲ ਹੀਅਰਿੰਗ ਜਿਹਨੂੰ ਕਹਿੰਦੇ ਆ, ਉਹ ਮਾ ਮਈ ਦੇ ਵਿੱਚ ਰੱਖੀ ਗਈ ਹੈ। ਉਹ ਪਤਾ ਨਹੀਂ ਇਹ ਜਿਹੜੇ ਅਠਾਨਵੇਂ ਕੱਚੇ ਪੱਕੇ ਜਿਹੜੇ ਭਰਤੀ ਕੀਤੇ ਆ, ਇਹ ਮਈ ਦੇ ਵਿੱਚ ਨੌਕਰੀ ਦੇ ਵਿੱਚ ਰਹਿੰਦੇ ਆ ਕਿ ਕੱਢੇ ਜਾਂਦੇ ਆ, ਇਹ ਹਾਈ ਕੋਰਟ ਦਾ ਆਉਣ ਵਾਲਾ ਆਦੇਸ਼ ਤੈਅ ਕਰੇਗਾ। ਪਰ ਇਹਦੇ ਨਾਲ ਹੀ ਦੋ ਹਜ਼ਾਰ ਚੌਦਾਂ 'ਚ ਪੀ ਪੀ ਐਸ ਸੀ ਵੱਲੋਂ ਭਰਤੀ ਕੀਤੇ ਹੋਏ ਏ ਡੀ ਏਜ਼ ਵੀ ਆਏ ਸੀ, ਪਰ ਇਹ ਜਿਹੜੀ ਸਿਲੈਕਸ਼ਨ ਹੈ ਜਾਂ ਕਹੋ ਜੀ ਇਹ ਜਿਹੜੀ ਪਹਿਲਾਂ ਸੀਨੀਅਰਟੀ ਲਿਸਟ ਬਣਾਈ ਗਈ ਸੀ ਪ੍ਰਪੋਜ਼ਡ, ਉਹ ਸਿਰਫ ਦੋ ਹਜ਼ਾਰ ਦਸ ਵਾਲਿਆਂ ਦੀ ਬਣਾਈ ਗਈ ਸੀ। ਫਿਰ ਥੋੜ੍ਹਾ ਘਣਾ ਰੌਲਾ ਪਾਇਆ ਇਹਨਾਂ ਨੇ, ਇੱਕ ਸੌ ਇੱਕੀ ਪੋਸਟਾਂ, ਇੱਕ ਸੌ ਇੱਕੀ ਚੋਂ ਕਹਿੰਦੇ ਜੀ ਅਠਾਨਵੇਂ ਪੋਸਟਾਂ ਤਾਂ ਪਿਛਲੀਆਂ ਜਿਹੜੇ ਦੋ ਹਜ਼ਾਰ ਦਸ ਵਾਲੇ ਹੈ, ਤੇ ਜਿਹੜੀਆਂ ਬਚਣਗੀਆਂ ਉਹ ਕਹਿੰਦੇ ਅਸੀਂ ਦੇ ਦਿਆਂਗੇ ਦੋ ਹਜ਼ਾਰ ਚੌਦਾਂ ਵਾਲਿਆਂ ਨੂੰ।
ਦੋ ਹਜ਼ਾਰ ਚੌਦਾਂ ਵਾਲਿਆਂ ਦੀਆਂ ਤੇ ਹੋਰਨਾਂ ਦੀਆਂ ਜਿਹੜੀਆਂ ਆਬਜੈਕਸ਼ਨਸ ਹੈ, ਉਹ ਚਾਰ ਮਾਰਚ ਨੂੰ ਗੁਰਕੀਰਤ ਕਿਰਪਾਲ ਨੇ ਸੁਣੀਆਂ। ਸਾਨੂੰ ਇਹ ਪਤਾ ਲੱਗਿਆ ਕਿ ਗੁਰਕੀਰਤ ਕਿਰਪਾਲ ਜੀ ਆਪਣੇ ਮਕਸਦ 'ਚ, ਯਾਨੀ ਕਿ ਆਪਣੇ ਇਸ ਫੈਸਲੇ ਤੇ ਅਡੋਲ ਸੀ, ਕਿਉਂਕਿ ਉਹ ਕਹਿੰਦੇ ਆ ਕਿ ਹਾਈ ਕੋਰਟ ਨੇ ਸਾਨੂੰ ਪ੍ਰਮੋਸ਼ਨ ਦੇਣ ਵਾਸਤੇ ਆਗਿਆ ਦੇਤੀ। ਜਿਹੜੇ ਦੋ ਹਜ਼ਾਰ ਚੌਦਾਂ ਵਾਲੇ ਪੀਪੀਐਸਸੀ ਥਰੂ ਆਏ ਪੱਕੇ ਮੈਰਿਟ ਦੇ ਆਧਾਰ ਤੇ ਭਰਤੀ ਹੋਏ ADAs ਹੈ, ਉਹਨਾਂ ਨੇ ਬੇਨਤੀ ਕੀਤੀ ਸੀ ਕਿ ਇੰਨੀ ਕਾਹਲੀ ਨਾ ਕਰੋ ਜੀ, ਇੰਤਜ਼ਾਰ ਕਰੋ, ਮਈ ਦੇ ਮਹੀਨੇ ਫੈਸਲਾ ਹੋ ਜਾਣਾ, ਤੁਸੀਂ ਇੰਨੀ ਛੇਤੀ ਪ੍ਰਮੋਸ਼ਨ ਕਿਉਂ ਕਰ ਰਹੇ ਹੋ? Let us all wait. But ਨਹੀਂ ਵੇਟ ਕੀਤਾ ਜਾ ਰਿਹਾ ਤੇ ਹੋਮ ਸੈਕਟਰੀ ਸਾਹਿਬ ਨੇ ਲੰਮੀ ਸਾਰੀ ਚਿੱਠੀ, ਤੁਸੀਂ ਸਕਰੀਨ ਤੇ ਵੇਖੋ, ਵੀਡੀਓ ਐਡੀਟਰ ਨੂੰ ਕਹੂੰਗਾ ਇੱਕ ਵਾਰੀ ਫੇਰ ਸਾਨੂੰ ਛੇਤੀ ਛੇਤੀ ਉਹ ਚਿੱਠੀ ਵਿਖਾ ਦੇ, ਉਹ ਜਾਰੀ ਕਰਦੇ ਹੋਏ ਕਿਹਾ, ਹਵਾਲਾ ਦਿੱਤਾ ਅਦਾਲਤ ਦੇ ਫੈਸਲੇ ਦਾ। ਇਸ ਫੈਸਲੇ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਜਿਸ ਤਰੀਕੇ ਨਾਲ ਅਸਲ ਦੇ ਵਿੱਚ ਉਹ ਹੈ ਨਹੀਂ। ਮੈਂ ਪਿਛਲੇ ਐਪੀਸੋਡ ਦੇ ਵਿੱਚ ਇਹ ਬੜਾ ਖੁੱਲ੍ਹ ਕੇ ਉਲੇਖ ਕੀਤਾ ਸੀ, ਗੂਗਲ ਤੋਂ ਟਰਾਂਸਲੇਸ਼ਨ ਵੀ ਪੇਸ਼ ਕੀਤੀ ਸੀ, ਜਿਹੜਾ ਕਿ ਐਪੀਸੋਡ ਨੰਬਰ ਚਾਰ ਸੌ ਛਪੰਜਾ ਹੈ, ਉਹਦੇ ਵਿੱਚ ਦੱਸਿਆ ਸੀ ਜਿਹੜੀ ਐਪਲੀਕੇਸ਼ਨ ਬਿਫੋਰ ਦੀ ਕੋਰਟ ਆ, ਉਹਦੇ ਵਿੱਚ ਮੰਗ ਕੀਤੀ ਨਹੀਂ ਗਈ ਕਿ ਅਸੀਂ ਫਾਈਨਲ ਆਦੇਸ਼ ਆਉਣ ਤੋਂ ਪਹਿਲਾਂ ਇਹਨਾਂ ਨੂੰ ਭਰਤੀ ਕਰਾਂਗੇ। ਉਹ 'ਚ ਲਿਖਿਆ ਸੀ ਕਿ ਇਫੈਕਟਿਵ ਉਦੋਂ ਹੋਏਗੀ ਜਦੋਂ ਫਾਈਨਲ ਡਿਸੀਜਨ ਐਲ ਪੀ ਏ ਦਾ ਹੋ ਜਾਏਗਾ। ਪਰ ਇਸ ਕੇਸ ਦੇ ਵਿੱਚ ਜੋ ਜਮਾ ਕੇ ਜਿਹਨੂੰ ਕਹਿੰਦੇ ਆ ਜੀ ਇੰਟਰਪ੍ਰੀਟੇਸ਼ਨ ਉਸ ਇਬਾਰਤ ਦੀ ਕੀਤੀ ਜਾ ਰਹੀ ਹੈ, ਉਹ ਮੇਰੀ ਸਮਝ ਤੋਂ ਬਾਹਰ ਹੈ। ਸੋ ਇਹ ਤਾਂ ਸੀ ਉਦਾਹਰਣ ਨੰਬਰ ਦੋ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ, ਬਹੁਤ ਕੰਮ ਪੰਜਾਬ ਸਰਕਾਰ ਕਰਦੀ ਹੈ, ਅਫਸਰਸ਼ਾਹੀ ਕਰਦੀ ਹੈ, ਐਤਵਾਰ ਵਾਲੇ ਦਿਨ, ਸ਼ਿਵਰਾਤਰੀ ਵਾਲੇ ਦਿਨ ਕੰਮ ਕਰੀ ਜਾਂਦੀ ਆ, ਯਾਨੀ ਕਿ ਫਾਈਲਾਂ ਧੜਾ ਧੜ ਕੱਢੀ ਜਾਂਦੀ ਹੈ। ਤੇ ਫਿਰ ਤੁਸੀਂ ਐਵੇਂ ਪਰਸੈਪਸ਼ਨ ਬਣਾਈ ਬੈਠੇ ਹੋ ਕਿ ਪੰਜਾਬ ਦੀ ਸਰਕਾਰਾਂ ਸਰਕਾਰੀ ਦਫ਼ਤਰਾਂ ਦੇ ਵਿੱਚ ਪਹੀਏ ਲਾਏ ਤੋਂ ਬਿਨਾਂ ਫਾਈਲ ਤੁਰਦੀ ਨਹੀਂ। ਬਿਲਕੁਲ ਗਲਤ ਧਾਰਨਾ ਇਹਨਾਂ ਦੋ ਚਿੱਠੀਆਂ ਤੋਂ ਇਹ ਸਾਬਿਤ ਹੁੰਦੀਆਂ। ਹੁਣ ਨਿਸ਼ਾ ਗਰਗ ਨੂੰ ਕਿਉਂ ਇੱਕਦਮ ਵਿਜੀਲੈਂਸ ਅਧਿਕਾਰੀ ਨਿਯੁਕਤ ਕੀਤਾ ਗਿਆ, ਉਹ ਤੁਹਾਨੂੰ ਦੱਸ ਦਿੰਦੇ ਹਾਂ। ਜਦੋਂ ਵੀ ਕਿਸੇ ਮਹਿਕਮੇ ਨੇ ਤਰੱਕੀਆਂ ਦੇਣੀਆਂ ਤਾਂ ਉਹਦਾ ਵਿਜੀਲੈਂਸ ਅਫਸਰ ਇਹ ਤਸਦੀਕ ਕਰਦਾ ਕਿ ਇਸ ਅਧਿਕਾਰੀ ਦਾ ਪਿਛੋਕੜ ਯਾਨੀ ਕਿ ਕਰੈਕਟਰ ਠੀਕ ਆ। ਇੱਕ ਤਰ੍ਹਾਂ ਨਾਲ ਕਰੈਕਟਰ ਸਰਟੀਫਿਕੇਟ ਦੇਣਾ ਹੁੰਦਾ, ਸਰਟੀਫਾਈ ਕਰਨਾ ਹੁੰਦਾ ਕਿ ਇਹਦਾ ਕੰਮਕਾਜ ਠੀਕ ਆ ਤੇ ਇਹਦੇ ਵਿਰੁੱਧ ਕੋਈ ਕੇਸ ਜਾਂ ਸ਼ਿਕਾਇਤ ਪੈਂਡਿੰਗ ਨਹੀਂ। ਸੋ ਇਸ ਕਰਕੇ ਨਿਸ਼ਾ ਗਰਗ ਨੂੰ ਲਾਇਆ ਗਿਆ ਕਿਉਂਕਿ ਪ੍ਰਮੋਸ਼ਨਾਂ ਕਰਨੀਆਂ, ਜੇ ਬਿਨਾਂ ਵਿਜੀਲੈਂਸ ਦੇ ਅਧਿਕਾਰੀ ਦੀ ਰਿਪੋਰਟ ਤੋਂ ਪ੍ਰਮੋਸ਼ਨਾਂ ਕੀਤੀਆਂ ਗਈਆਂ ਫੇਰ ਕਿਤੇ ਮਾਮਲਾ ਕੋਰਟ 'ਚ ਜਾ ਕੇ ਖਾਰਜ ਨਾ ਹੋ ਜਾਏ।
ਉਸ ਕਮੀ ਨੂੰ ਪੂਰੀ ਕਰਨ ਲਈ ਫਿਰ ਛੁੱਟੀ ਵਾਲੇ ਦਿਨ ਨਿਸ਼ਾ ਗਰਗ ਦੀ ਤਾਇਨਾਤੀ ਕਰਤੀ ਗਈ। ਦਫ਼ਤਰ ਮਤਲਬ ਕਿ ਜਿੰਦੇ ਤਾਲੇ ਖੋਲ੍ਹ ਕੇ ਇਹ ਆਦੇਸ਼ ਜਾਰੀ ਪ੍ਰਿੰਸੀਪਲ ਹੋਮ ਸੈਕਟਰੀ ਗੁਰਕਿਰਤ ਕਿਰਪਾਲ ਨੇ ਜਾਰੀ ਕਰਵਾਇਆ। ਇਸ ਐਪੀਸੋਡ ਦਾ ਹੁਣ ਭਾਗ ਤੀਜਾ ਵੇਖੋ, ਸਕਰੀਨ ਤੇ ਨਜ਼ਰ ਮਾਰੋ। ਏ ਡੀ ਏ ਦੋ ਹਜ਼ਾਰ ਦਸ ਬੈਚ ਵਾਲਾ, ਯਾਨੀ ਕਿ ਕੱਚੇ ਪੱਕੇ ਜਿਹੜੇ ਏ ਡੀ ਏ ਦਾ, ਉਹਨਾਂ ਦੇ ਵਿੱਚ ਇੱਕ ਭਰਤੀ ਹੋਇਆ ਜੀ ਅੰਮ੍ਰਿਤਪਾਲ ਸਿੰਘ ਬਰਾੜ, ਜਿਹੜਾ ਪਹਿਲਾਂ ਫਿਰੋਜ਼ਪੁਰ ਤੈਨਾਤ ਸੀ ਤੇ ਫਿਰ ਹੁਣ ਉਹ ਮੁਕਤਸਰ ਤੈਨਾਤ ਹੈ। ਇਸ ਸਰਕਾਰੀ ਵਕੀਲ ਨੇ ਪੰਜਾਬ ਦਸਤਾਵੇਜ਼ ਤੇ ਅਤੇ ਪੰਜਾਬ ਦਸਤਾਵੇਜ਼ ਦੇ ਸੰਚਾਲਕ ਰਜਿੰਦਰ ਸਿੰਘ ਤੱਗੜ ਤੇ ਸਿਵਲ ਡੈਫਾਮੇਸ਼ਨ ਸੂਟ ਯਾਨੀ ਕਿ ਕੇਸ ਦਾਇਰ ਕੀਤਾ ਹੈ in the court of judicial magistrate, civil ਜੱਜ ਜਿਹਨੂੰ ਕਹਿੰਦੇ ਸਿਵਲ ਜੱਜ ਸੀਨੀਅਰ ਡਿਵੀਜ਼ਨ ਫਰੀਦਕੋਟ। ਇਸ ਦੇ ਵਿੱਚ ਇਹ ਪ੍ਰਾਰਥਨਾ ਕੀਤੀ ਗਈ ਹੈ ਕੋਰਟ ਦੇ ਅੱਗੇ ਕਿ ਜੀ ਰਜਿੰਦਰ ਸਿੰਘ ਤੱਗੜ ਨੇ ਇੱਕ ਐਪੀਸੋਡ ਕੀਤਾ ਸੀ ਦੋ ਸੌ ਇਕਹੱਤਰ ਨੰਬਰ, ਉਦੋਂ ਬਾਅਦ ਫਿਰ ਅਸੀਂ ਇੱਕ ਹਿੰਗ ਸਿੰਘ ਜੀਰਾ ਜਿਹੜਾ ਰਿਐਕਸ਼ਨ ਐਪੀਸੋਡ ਵੀ ਕੀਤਾ ਸੀ ਤਿੰਨ ਸੌ ਅਠਾਰਾਂ, ਉਹਦੇ ਵਿੱਚ ਮੇਰੀ ਬਦਨਾਮੀ ਕਰਤੀ, ਮੇਰੀ ਇੱਜ਼ਤ ਖਰਾਬ ਕਰਤੀ, ਮੈਨੂੰ ਡਿਫੇਮ ਕਰਤਾ ਤੇ ਕਿਹਾ ਗਿਆ, ਅਦਾਲਤ ਨੂੰ ਬੇਨਤੀ ਕੀਤੀ ਗਈ ਆ ਕਿ ਜੀ ਮੈਨੂੰ ਰਜਿੰਦਰ ਸਿੰਘ ਤੱਗੜ ਤੋਂ ਇੱਕ ਰੁਪਈਆ ਮੁਆਵਜ਼ਾ ਦਵਾਤਾ ਜਾਏ। ਸੋ ਇਹਦੇ ਵਿੱਚ ਤੁਸੀਂ ਦੋਸਤੋ ਸਕਰੀਨ ਤੇ ਵੇਖੋ, ਜਿਹੜਾ ਨੋਟਿਸ ਮੈਨੂੰ ਅੰਮ੍ਰਿਤਪਾਲ ਸਿੰਘ ਨੇ ਭੇਜਿਆ ਅਦਾਲਤ ਰਾਹੀਂ, ਉਹਦੇ ਵਿੱਚ ਇੱਕ ਰੁਪਈਏ ਦੀ ਮੰਗ ਕੀਤੀ ਗਈ ਆ। ਮੈਂ ਇਹਦੇ ਵਿੱਚ ਆਪਣਾ ਐਡਵੋਕੇਟ ਕੁਲਵਿੰਦਰ ਸਿੰਘ ਸੇਖੋਂ ਨੂੰ ਅੰਗੇਜ ਕਰ ਲਿਆ। ਉਹ ਅੱਜ ਯਾਨੀ ਕਿ ਗਿਆਰਾਂ ਤਰੀਕ ਨੂੰ ਅਦਾਲਤ ਦੇ ਵਿੱਚ ਅੱਗੇ ਪੇਸ਼ ਹੋ ਕੇ ਮੇਰੇ ਵੱਲੋਂ ਜਿਹੜੀਆਂ ਇੰਸਟਰਕਸ਼ਨਸ ਦਿੱਤੀਆਂ ਗਈਆਂ ਉਹ ਜੱਜ ਸਾਹਿਬ ਨੂੰ ਦੱਸਣਗੇ, ਕਹਿਣਗੇ ਕਿ ਜੀ ਰਜਿੰਦਰ ਸਿੰਘ ਤੱਗੜ ਜਿਹਦੇ ਵਿਰੁੱਧ ਕੇਸ ਕੀਤਾ ਉਹਦਾ ਮੰਨਣਾ ਹੈ ਕਿ ਅੰਮ੍ਰਿਤਪਾਲ ਸਿੰਘ ਬਰਾੜ ਇੱਕ ਰੁਪਈਆ ਮੰਗ ਕੇ ਬਹੁਤ ਜ਼ਿਆਦਾ ਕੀਮਤ ਮੰਗ ਰਿਹਾ ਹੈ, ਇਹ ਪੈਸੇ ਰਜਿੰਦਰ ਸਿੰਘ ਤੱਗੜ ਨੇ ਦੇਣੇ ਨਹੀਂ, ਕਿਉਂਕਿ ਮੈਂ ਇਹ ਸਮਝਦਾ ਕਿ ਇੰਨੀ ਇਸ ਸਰਕਾਰੀ ਵਕੀਲ ਦੀ ਕੀਮਤ ਉਹਦੀ ਇੱਜ਼ਤ ਦੀ ਯਾਨੀ ਕਿ ਨਹੀਂ ਹੈਗੀ, ਇੰਨੀ ਡੈਫੇਮੇਸ਼ਨ ਕੀਤੀ ਨਹੀਂ। ਤੇ ਫਿਰ ਨਾਲੇ ਅੱਗੇ ਇਹ ਵੀ ਦੇਖਿਆ ਜਾਏਗਾ ਕਿ ਜਿਹੜੀ ਬਣਦੀ ਕੋਰਟ ਫੀਸ ਹੈ, ਜਿਹੜੀ ਕਿ ਦੋ ਜਾਂ ਢਾਈ ਪਰਸੈਂਟ ਜਿੰਨੀ ਵੀ ਹੁੰਦੀ ਆ, ਕੀ ਇੱਕ ਰੁਪਈਏ ਦੇ ਉਹ ਪੇਸ਼ ਕੀਤੀ ਅਦਾਲਤ ਦੇ ਵਿੱਚ, ਉਹਦੀ ਰਸੀਦ ਲਾਈ ਕਿ ਨਹੀਂ ਲਾਈ। ਇਹ ਸਾਰੀਆਂ ਚੀਜ਼ਾਂ ਮੇਰੇ ਐਡਵੋਕੇਟ ਕੁਲਵਿੰਦਰ ਸਿੰਘ ਸੇਖੋਂ ਅੱਜ ਅਦਾਲਤ ਦੇ ਵਿੱਚ ਘੋਖਣਗੇ। ਤੇ ਤੁਹਾਨੂੰ ਹੋਰ ਦੱਸ ਦਿੰਦਾ ਕਿ ਪੰਜਾਬ ਦਸਤਾਵੇਜ਼ ਨੇ ਜਿਹੜੇ ਐਪੀਸੋਡ ਦੋ ਸੌ ਇਕਹੱਤਰ ਤਿੰਨ ਸੌ ਅਠਾਰਾਂ ਚਲਾਏ, ਉਹਦਾ ਆਧਾਰ ਕੀ ਸੀ।
ਉਸ ਵਕਤ ਦੇ ਫਿਰੋਜ਼ਪੁਰ ਦੇ ਡਿਸਟ੍ਰਿਕਟ ਅਟਾਰਨੀ ਦਲੀਪ ਕੁਮਾਰ, ਜੋ ਕਿ ਏ ਡੀ ਏ ਅੰਮ੍ਰਿਤਪਾਲ ਦੇ ਸੁਪਰਵਾਈਜ਼ਰੀ ਆਫੀਸਰ ਸੀ, ਉਹਨਾਂ ਨੇ ਪੰਜ ਕੇਸ ਇਸ ਸਰਕਾਰੀ ਵਕੀਲ ਦੇ ਕੱਢ ਕੇ ਭੇਜੇ ਗਵਰਨਮੈਂਟ ਨੂੰ, ਯਾਨੀ ਕਿ ਹੋਮ ਡਿਪਾਰਟਮੈਂਟ ਨੂੰ, ਅਤੇ ਕਿਹਾ ਕਿ ਇਸ ਵਕੀਲ ਨੇ ਇਹ ਕੇਸ ਸਰਕਾਰ ਨੂੰ ਹਰਾਏ ਹੈ। ਹਰਾਏ ਇਸ ਤਰ੍ਹਾਂ ਕਿ ਇਹਨਾਂ ਦੀਆਂ ਗਵਾਹੀਆਂ ਠੀਕ ਨਹੀਂ ਕਰਾਈਆਂ। ਇੱਕ ਤਾਂ ਕਤਲ ਦਾ ਕੇਸ ਸੀ, ਚਾਰ case N D P S ਦੇ ਸੀ, ਯਾਨੀ ਕਿ ਡਰੱਗ ਮਾਮਲਿਆਂ ਦੇ ਸੀ। ਤੇ ਫਿਰ ਅਗਲੀ ਕੁਤਾਹੀ ਇਹਨੇ ਕੀਤੀ ਕਿ ਕੇਸ ਹਾਰਨ ਤੋਂ ਬਾਅਦ ਆਪਣੇ ਉੱਪਰਲੇ ਸੁਪਰਵਾਈਜ਼ਰੀ ਆਫੀਸਰ ਨੂੰ ਸੂਚਿਤ ਨਹੀਂ ਕੀਤਾ, ਨਾ ਹੀ ਇਸ ਕੋਰਟ ਦਾ, ਯਾਨੀ ਕਿ ਜਿਹੜੇ ਕੇਸ ਹਾਰਿਆ ਇਹ ਵਕੀਲ, ਪੰਜਾਬ ਸਰਕਾਰ ਹਾਰੀ, ਤਾਂ ਉਹਦੀ ਸੂਚਨਾ ਨਹੀਂ ਦਿੱਤੀ, ਨਾ ਹੀ ਉਹਦਾ ਜੱਜਮੈਂਟ ਕਢਾ ਕੇ ਆਪਣੇ ਸੁਪਰਵਾਈਜ਼ਰੀ ਆਫੀਸਰ ਨੂੰ ਦਿੱਤੀ। ਦਿੱਤੀ ਕਦੋਂ? ਜਦੋਂ ਲਿਮਿਟੇਸ਼ਨ ਪੀਰੀਅਡ ਪਾਸ ਹੋ ਗਿਆ, ਖਤਮ ਹੋ ਗਿਆ, ਯਾਨੀ ਕਿ ਜਿਹੜਾ ਤਿੰਨ ਮਹੀਨੇ ਦਾ ਕਿਸੇ ਕੇਸ ਦੇ ਵਿੱਚ ਨੱਬੇ ਦਿਨ ਦਾ ਜਾਂ ਸੱਠ ਦਿਨ ਦਾ ਹੁੰਦਾ, ਉਹ ਲਿਮਿਟੇਸ਼ਨ ਪੀਰੀਅਡ ਪੂਰਾ ਮੁਕੰਮਲ ਹੋਣ ਤੋਂ ਬਾਅਦ ਸੂਚਨਾ ਆਪਣੇ ਉੱਪਰਲੇ ਅਫਸਰ ਨੂੰ ਦਿੱਤੀ, ਤਾਂ ਕਿ ਅਗਲੀ ਕੋਰਟ ਦੇ ਵਿੱਚ ਫਿਰ ਅਪੀਲ ਦਾਇਰ ਕਰਨੀ ਔਖੀ ਹੋ ਜਾਏ। ਜੇ ਪਾਈ ਜਾਵੇ ਤਾਂ ਜੱਜ ਉਹਨੂੰ ਭਾਵੇਂ ਮੰਨੇ ਤੇ ਭਾਵੇਂ ਨਾ ਮੰਨੇ। ਸੋ ਉਸ ਵਕਤ ਦੇ ਜਿਹੜੇ ਕੇਸ ਹਾਰੇ ਇਸ ਸਰਕਾਰੀ ਵਕੀਲ ਨੇ, ਇਹਦੇ ਸੰਬੰਧ ਦੇ ਵਿੱਚ ਦਲੀਪ ਕੁਮਾਰ ਡੀਏ ਨੇ ਪੰਜ ਕੇਸ ਕੱਢ ਕੇ ਡਾਇਰੈਕਟਰ ਪ੍ਰੋਸੀਕਿਊਸ਼ਨ ਨੂੰ ਭੇਜੇ। ਉੱਥੇ ਕਾਫੀ ਦੇਰ ਮਾਮਲਾ ਅਟਕਿਆ ਰਿਹਾ, ਪਰ ਹੁਣ ਮੈਨੂੰ ਮੌਜੂਦਾ ਡਾਇਰੈਕਟਰ ਪ੍ਰੋਸੀਕਿਊਸ਼ਨ ਦੇ ਦਫ਼ਤਰ ਤੋਂ ਪਤਾ ਲੱਗਿਆ ਕਿ ਉਹਨਾਂ ਦੀ ਸ਼ਿਕਾਇਤ ਦੇ ਉੱਤੇ ਕਾਰਵਾਈ ਹੋ ਗਈ ਆ। ਅੰਮ੍ਰਿਤਪਾਲ ਸਿੰਘ ਬਰਾੜ ਏ ਡੀ ਏ ਦੋ ਹਜ਼ਾਰ ਦਸ ਬੈਚ, ਜਿਹੜਾ ਕੱਚਾ ਪੱਕਾ, ਉਹ ਨੂੰ charge sheet for major penalty ਜਾਰੀ ਹੋ ਗਈ ਆ। ਮੇਜਰ ਪੈਨਲਟੀ ਕੀ ਹੁੰਦੀ ਹੈ ਜੀ? ਉਹ ਹੁੰਦੀ ਹੈ ਕਿਉਂ ਨਾ ਤੈਨੂੰ ਨੌਕਰੀ ਚੋਂ ਕੱਢ ਦਿੱਤਾ ਜਾਵੇ। ਸੋ ਇਹਦੇ ਵਾਸਤੇ ਇੱਕ ਇਨਕੁਆਰੀ ਅਫਸਰ ਨਿਯੁਕਤ ਹੁੰਦਾ, ਜਿਹੜਾ ਕਿ ਇੱਕ ਰਿਟਾਇਰਡ ਕਹਿ ਲਓ ਜੱਜਸ ਜਾਂ ਆਈਏਐਸ ਆਫੀਸਰਸ, ਉਹ ਪੈਨਲ ਬਣਿਆ ਹੁੰਦਾ। ਇਹ semi judicial, quasi judicial proceeding ਹੁੰਦੀ ਆ, ਇਹ ਕੋਰਟ ਵਾਂਗੂ ਹੀ ਚੱਲਦੀ ਆ। ਦੂਜੀ ਧਿਰ ਨੂੰ, ਯਾਨੀ ਕਿ ਜਿਹਨੂੰ ਨੌਕਰੀ ਚੋਂ ਕੱਢਣ ਦਾ ਇਹ ਨੋਟਿਸ ਦਿੱਤਾ ਗਿਆ ਹੁੰਦਾ ਮੇਜਰ ਪੈਨਲਟੀ ਦਾ, ਉਹਨੂੰ ਪੁੱਛਿਆ ਜਾਂਦਾ ਵੀ ਤੂੰ ਦੱਸ ਆਪਣੇ ਹੱਕ 'ਚ ਕੁਝ ਕਹਿਣਾ, ਤਾਂ ਫਿਰ ਉਹ ਸਾਰਾ ਕਾਰਵਾਈ ਇੱਕ ਅਦਾਲਤ ਦੀ ਸ਼ਕਲ ਦੇ ਵਿੱਚ ਇਨਕੁਆਇਰੀ ਅਫਸਰ ਦੇ ਅੱਗੇ ਚੱਲਦੀ ਹੈ ਤੇ ਫਿਰ ਅਖੀਰਲਾ ਫੈਸਲਾ ਇਨਕੁਆਇਰੀ ਆਫੀਸਰ ਨੇ ਦੇਣਾ ਹੁੰਦਾ, ਉਹ ਸਰਕਾਰ ਕੋਲ ਜਾਣਾ ਹੁੰਦਾ। ਸਰਕਾਰ ਫਿਰ ਉਹਦਾ ਆਦੇਸ਼ ਮੰਨ ਵੀ ਸਕਦੀ ਹੈ, ਉਹਨਾਂ ਡਿਫਰ ਵੀ ਕਰ ਸਕਦੀ ਹੈ। ਕਾਫੀ ਕੁਛ ਇਹਦੇ ਵਿੱਚ ਅੱਗੇ ਲੀਗਲ ਕਾਰਵਾਈ ਹੋ ਸਕਦੀ ਹੈ। ਇਹ ਵਿਅਕਤੀ ਅੱਗੇ ਹਾਈ ਕੋਰਟ ਵੀ ਜਾ ਸਕਦਾ। There are so many other legal procedures. ਪਰ ਕਹਿਣ ਦਾ ਭਾਵ ਇਹ ਹੈ ਕਿ ਅੰਮ੍ਰਿਤਪਾਲ ਸਿੰਘ ਬਰਾੜ ਨੇ ਦਲੀਪ ਕੁਮਾਰ ਡਿਸਟ੍ਰਿਕਟ ਅਟਾਰਨੀ ਨੂੰ ਇਸ ਮੁਕੱਦਮੇ ਦੇ ਵਿੱਚ ਪਾਰਟੀ ਨਹੀਂ ਬਣਾਇਆ। ਮੈਂ ਜਿਹੜੀ ਖਬਰ ਚਲਾਈ, ਸਿਰਫ ਉਹਨਾਂ ਚਿੱਠੀਆਂ ਦੇ ਆਧਾਰ ਤੇ ਚਲਾਈ ਜਿਹੜੀਆਂ Dalip Kumar, supervisory officer of Amritpal Singh Brar ਨੇ ਸਰਕਾਰ ਨੂੰ ਲਿਖੀਆਂ। ਤੇ ਜੇ ਫਿਰ ਪਹਿਲਾਂ ਮੈਨੂੰ ਦੋਸ਼ੀ ਬਣਾ ਰਹੇ ਹੋ, ਤਾਂ ਫਿਰ ਪਹਿਲਾ ਦੋਸ਼ੀ ਤਾਂ ਡੀਏ ਦਲੀਪ ਕੁਮਾਰ ਵੀ ਹੈ। ਇਹ ਮੁੱਦਾ ਵੀ ਅਦਾਲਤ ਦੇ ਅੱਗੇ ਉਠਾਇਆ ਜਾਏਗਾ ਮੇਰੇ ਵਕੀਲ ਸਾਹਿਬਾਨ ਵੱਲੋਂ, ਔਰ ਜੱਜ ਸਾਹਿਬ ਨੂੰ ਕਿਹਾ ਜਾਏਗਾ, ਜੇ ਤੁਸੀਂ ਰਜਿੰਦਰ ਤੱਗੜ ਨੂੰ ਬੁਲਾ ਰਹੇ ਹੋ, ਉਹ ਤੋਂ ਇੱਕ ਰੁਪਈਏ ਦੀ ਮੰਗ ਕਰ ਰਹੇ ਹੋ, ਜਿਹੜਾ ਕਿ ਉਹ ਵੀ ਦੇਣ ਨੂੰ ਤਿਆਰ ਹੈ ਨਹੀਂ, ਕਿਉਂਕਿ ਉਹਨੂੰ ਲੱਗਦਾ ਹੈ ਕਿ ਕੀਮਤ ਜ਼ਿਆਦਾ ਪਾਈ ਜਾ ਰਹੀ ਹੈ, ਤਾਂ ਫਿਰ ਦਲੀਪ ਕੁਮਾਰ ਨੂੰ ਵੀ ਸੱਦਿਆ ਜਾਏ, ਉਹ ਤੋਂ ਵੀ ਫਿਰ ਮੰਗ ਕੀਤੀ ਜਾਏ, ਭਾਈ ਤੂੰ ਚਿੱਠੀਆਂ ਲਿਖੀਆਂ ਕਿਉਂ ਤੂੰ? ਇਹ ਤਾਂ ਵਕੀਲ ਸਾਹਿਬ ਨੇ ਜਿਹੜੇ ਕੇਸ ਕੀਤੇ ਹਾਰੇ ਆ, ਉਹ ਤਾਂ ਫਿਰ ਉਹਨਾਂ ਦੇ ਹਿਸਾਬ ਨਾਲ ਹੀ ਹਾਰੇ, ਆਪਣੇ ਕਹਿੰਦੇ ਠੀਕ ਠਾਕ ਹੀ ਹਾਰੇ ਆ, ਹਾਰੇ ਨੇ ਬਣਦੇ ਸੀ। ਤੇ ਅੱਗੇ ਫਿਰ ਵਕੀਲ ਸਾਹਿਬ ਆਪਣਾ ਪੱਖ ਕੀ ਲਿਖ ਰੱਖਦੇ ਆ ਡੀਏ ਦੇ ਕੋਲ ਵੀ ਤੁਸੀਂ ਮੇਰੀ ਸ਼ਿਕਾਇਤ ਕਿਵੇਂ ਕਰਤੀ, ਕਿਉਂਕਿ ਜੱਜ ਸਾਹਿਬ ਨੇ ਤਾਂ ਮੇਰਾ ਕੋਈ ਕਸੂਰ ਜੱਜਮੈਂਟ 'ਚ ਕੱਢਿਆ ਹੀ ਨਹੀਂ, ਉਹਨਾਂ ਤਾਂ ਲਿਖਿਆ ਹੀ ਨਹੀਂ ਵੀ ਮੈਂ ਤੇਰੀਆਂ ਗਵਾਹੀਆਂ ਕਰਕੇ ਹਾਰਿਆ ਕੇਸ, ਮਤਲਬ ਕਿ ਤੇਰੇ ਉਲਟ ਫੈਸਲਾ ਕੀਤਾ। ਸੋ ਇਸ ਕਿਸਮ ਦੀ ਦਲੀਲ ਇਸ ਵਕੀਲ ਨੇ ਦਿੱਤੀ ਆ। ਸੋ ਅਗਲੀ ਵਾਰੀ ਹੁਣ ਇਹ ਕਰਾਂਗੇ ਜੀ, ਜਦੋਂ ਅਗਲੀ ਤਰੀਕ ਪਊਗੀ, ਅਗਲੀ ਪੇਸ਼ੀ ਫੇਰ ਆਊਗੀ, ਫੇਰ ਸਾਰਾ ਕੁਝ ਜੋ ਕੋਰਟ 'ਚ ਹੋਊਗਾ ਤੁਹਾਨੂੰ ਦੁਬਾਰਾ ਚੇਤੇ ਕਰਾਵਾਂਗੇ ਕਿ ਅੰਮ੍ਰਿਤਪਾਲ ਸਿੰਘ ਬਰਾੜ ਨਾਲ ਸਾਡੀ ਕਾਨੂੰਨੀ ਕਾਰਵਾਈ ਕੀ ਮੋੜ ਲੈਂਦੀ ਆ, ਕਿਸ ਪਾਸੇ ਬਹਿੰਦੀ ਆ, ਚੱਲਦੀ ਆ। ਹਰ ਤਰੀਕ ਤੇ ਤੁਹਾਨੂੰ ਅੰਮ੍ਰਿਤਪਾਲ ਸਿੰਘ ਬਰਾੜ ਦੇ ਕੇਸ ਬਾਰੇ, ਯਾਨੀ ਕਿ ਜਿਹੜਾ ਮੇਰੇ ਵਿਰੁੱਧ ਆ, ਉਹਦੇ ਬਾਰੇ ਦੱਸਿਆ ਕਰਾਂਗੇ। ਰੌਲਾ ਰੁਪਈਏ ਦਾ, ਰੁਪਈਆ ਮੈਂ ਦੇਣਾ ਨਹੀਂ ਕਿਉਂਕਿ ਮੈਨੂੰ ਇਹ ਲੱਗਦਾ ਜ਼ਿਆਦਾ। ਮੈਨੂੰ ਹੁਣ ਤੁਸੀਂ ਰਜਿੰਦਰ ਸਿੰਘ ਤੱਕ ਨੂੰ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।